ਜਦੋਂ ਚਲਾਤਾ, ਚਲਾਉਣ ਤੋਂ ਬਾਅਦ ਇਹਨੇ ਫੇਰ ਪਾਣੀ ਕੱਢਤਾ ਤੇ ਫੇਰ ਮੈਂ ਠੰਡਾ ਕਰਕੇ ਪਾਣੀ ਪਾ ਲਿਆ।
ਅੱਛਾ ਜੀ।
ਫੇਰ ਮੈਂ ਕਿਹਾ ਵੀ ਹੁਣ ਵੀ ਜ਼ਿਆਦਾ ਉਹ ਧੱਕਾ ਕਰਾਂਗੇ ਤਾਂ ਕੰਮ ਨੁਕਸਾਨ ਹੋਊ।
ਜੀ ਜੀ ਅੱਛਾ ਜੀ।
ਉਹਨਾਂ ਦਾ ਪੰਜਾਂ ਮਿੰਟਾਂ 'ਚ ਦੇੜਤਾ ਜੀ ਸਾਰਾ
ਦਿੱਕਤ ਕਿੱਥੇ ਆ ਗਈ? ਵਰਕਸ਼ਾਪ ਦੇ ਅੰਦਰ, ਹੈਨਾ?
ਅੰਦਰ। ਉਹਨਾਂ ਨੇ ਪੱਟਿਆ ਸਾਰਾ ਕੁਛ ਇਹਦਾ, ਚੱਕ ਕੇ ਟਰੇ 'ਚ ਮਾਰਿਆ ਜਿੰਨਾ ਕੁਛ ਹੈਗਾ, ਸਲੀਪਾਂ, ਪਿਸਟਨ ਸਾਰਾ ਕੁਛ ਕੱਢ ਕੇ ਮਾਰਿਆ ਵਿੱਚੋਂ
ਅੱਛਾ ਜੀ। ਅੱਛਾ ਜੀ। ਤੇ ਜੋ ਵੀ ਹੈ, ਜਿੱਦਾਂ ਵੀ ਹੈਗਾ, ਜਿਹੜੀ ਹਾਲਤ 'ਚ ਹੈਗਾ।
ਸਭ, ਜਿੱਦਾਂ ਕੁਛ ਵੀ ਆਈ ਚੁੱਕ ਲਿਓ।
ਅੱਛਾ ਜੀ। ਮਤਲਬ ਤੁਸੀਂ ਤੁਸੀਂ ਹੱਡੀਆਂ ਇਕੱਠੀਆਂ ਕਰਨ ਵਾਲੀ ਗੱਲ ਕੀਤੀ।
ਅਸੀਂ ਬਿਲਕੁਲ ਜੀ ਸਭ ਖੋਲਿਆ ਕੇ ਕੱਲ ਜਦੋਂ ਦੇਖਿਆ ਸਾਰਾ ਕੁਛ ਸਹੀ,
ਅੱਛਾ ਜੀ। ਅੱਛਾ ਜੀ।
ਕੱਲੀ ਆ ਬੈਲਟ ਢਿੱਲੀ ਆਹ ਪੱਖੇ ਵਾਲੀ।
ਪੱਖੇ ਵਾਲੀ ਬੈਲਟ ਢਿੱਲੀ।
ਹਾਂ
ਜਿਹੜਾ ਸਮਾਨ ਤੁਸੀਂ ਟਰੇ 'ਚ ਪਾ ਕੇ ਲਿਆਂਦਾ, ਠੀਕ ਹੈ, ਉਹ ਉਵੇਂ ਦਾ ਉਵੇਂ ਪਿਆ ਸੀ, ਤੇ ਜਦੋਂ ਇਹਨੂੰ ਹੁਣ ਫਿਟਿੰਗ ਕੀਤੀ ਆ, ਉਹ ਤੁਹਾਡੀ ਅੱਖਾਂ ਦੇ ਸਾਹਮਣੇ ਕੀਤੀ।
ਹਾਂ, ਉਵੇਂ ਦਾ ਉਵੇਂ ਜਮਾ ਅੱਖਾਂ ਦੇ ਸਾਹਮਣੇ ਖਰਾ ਜੀ। ਬਾਕੀ ਜਿਹੜਾ ਟਰੈਕਟਰ ਨਵਾਂ ਪੱਟ ਕੇ ਸੁੱਟਤਾ, ਜਦੋਂ ਸਾਡੇ ਤੇ ਬੀਤਦੀ ਹੋਣੀ ਆ, ਕੋਈ ਵੀ ਚੀਜ਼ ਵਾਲਾ ਜਦੋਂ ਕੋਈ ਨਵੀਂ ਲੈਂਦਾ ਅਗਲਾ ਪੱਟ ਕੇ ਸਿੱਟਣੀ ਹੋਵੇ, ਦੇਖੋ ਜੀ ਕੀ ਬੀਤਦੀ ਆਈ ਬੰਦੇ ਤੇ।
ਹਾਂ ਹਾਂ, ਬਿਲਕੁਲ ਬਿਲਕੁਲ। ਅਜੇ ਅਜੇ ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਆ ਸਭ ਠੀਕ ਠਾਕ ਹੋਗੇ, ਚੜ੍ਹਦੀ ਕਲਾ ਚ ਹੋਵੋਗੇ। ਗੱਲ ਕਰਨੀ ਅੱਜ ਆਪਾਂ ਸੰਦੀਪ ਸਿੰਘ ਸਰਾਂਵੀਰ ਨਾਲ ਤੇ ਗੱਲਬਾਤ ਕਰਨੀ ਆ ਜੌਨ ਡੀਅਰ ਬਵੰਜਾ ਦਸ ਫੋਰ ਵੀਲ ਡਰਾਈਵ ਬਾਰੇ। ਕਈ ਵਾਰੀ ਅਣਜਾਣ ਬੰਦੇ ਦੇ ਹੱਥੇ ਚੀਜ਼ ਚੜ੍ਹ ਕੇ ਕਈ ਵਾਰੀ ਚੰਗੀ ਭਲੀ ਚਲਦੀ ਚਲਦੀ ਚੀਜ਼ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ ਜਾਂ ਖਰਾਬ ਕਰ ਦਿੱਤੀ ਜਾਂਦੀ ਆ। ਇਹ ਟਰੈਕਟਰ ਨਾਲ ਵੀ ਕੁਝ ਇਦਾਂ ਦਾ ਭਾਣਾ ਵਾਪਰਿਆ, ਕਿਉਂਕਿ ਡੇਢ ਸਾਲ ਜਿਹੜੀ ਚੀਜ਼ ਚੰਗੀ ਭਲੀ ਚੱਲਣ ਡਈ ਆ, ਬਾਈ ਤੇਈ ਸੌ ਘੰਟਾ ਟਰੈਕਟਰ ਚੱਲ ਚੱਲਿਆ ਤੇ ਇੱਕਦਮ ਉਹਦੇ 'ਚ ਕੀ ਮੁਸ਼ਕਲਾਂ ਆਈਆਂ ਤੇ ਇਹਦੇ ਨਾਲ ਕੀ ਭਾਣਾ ਵਾਪਰਿਆ, ਸਾਰੀ ਗੱਲਬਾਤ ਇਸ ਵੀਡੀਓ ਵਿੱਚ ਕਰਾਂਗੇ ਤੇ ਗੱਲਬਾਤ ਕਰਾਂਗੇ ਸੰਦੀਪ ਸਿੰਘ ਸਰਾਂਵੀਰ ਨਾਲ। ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ।
ਅਹ ਅੱਛਾ ਵੀਰ ਜੀ, ਕਿੱਥੋਂ ਤੁਹਾਡਾ ਪਿੰਡ ਕਿਹੜਾ ਤੇ ਜ਼ਿਲ੍ਹਾ ਕਿਹੜਾ ਜੀ?
ਵੀਰ ਜੀ ਪਿੰਡ ਮੇਰਾ ਹੈਗਾ ਕੱਟੂ ਵਾਲੀਆਂ, ਕੱਟੂ ਵਾਲੀਆਂ ਕਹਿੰਦੇ ਨੇ, ਹੈਗਾ ਕੱਟੂ ਪਿੰਡ ਹੈਗਾ, ਜ਼ਿਲ੍ਹਾ ਬਰਨਾਲਾ ਹੈਗਾ, ਧਨੌਲਾ ਮੰਡੀ ਕੋਲ ਹੀ ਪੈ ਜਾਂਦਾ ਹੈਗਾ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ।
ਇਹ ਮਾਡਲ ਕਿਹੜਾ ਟਰੈਕਟਰ? ਪਹਿਲਾਂ ਆਪਾਂ ਮਾਡਲ ਦਾ।
ਇਹ ਮਾਡਲ ਆਪਣਾ ਦੋ ਹਜ਼ਾਰ ਤੇਈ ਆ, ਵੀਹ ਮਈ ਦੋ ਹਜ਼ਾਰ ਤੇਈ ਦੇ ਵਿੱਚ ਨਵਾਂ ਲੈਤਾ ਸੀਗਾ ਜੀ ਆਪਾਂ।
ਅੱਛਾ, ਬਵੰਜਾ ਦਸ ਫੋਰ ਵੀਲ ਡਰਾਈਵ।
ਹਾਂ, ਬਵੰਜਾ ਦਸ ਫੋਰ ਬਾਈ ਫੋਰ ਦੋ ਹਜ਼ਾਰ ਤੇਈ ਮਾਡਲ, ਵੀਹ ਮਈ ਆਪਾਂ ਲੈਤਾ ਜੀ, ਵੀਹ ਮਈ ਦੋ ਹਜ਼ਾਰ ਤੇਈ।
ਅੱਛਾ, ਆਪਾਂ ਇਹਦੇ ਨਾਲ ਕੰਮ ਜਿਹੜਾ ਆ ਉਹ ਜ਼ਿਆਦਾ ਕਿਹੜਾ ਲੈਂਦੇ ਆ?
ਕੰਮ ਆਪਾਂ ਇੱਕ ਤਾਂ ਜੀ ਇਹਨੂੰ ਆਪਾਂ ਸਭ ਤੋਂ ਪਹਿਲਾਂ ਜਦੋਂ ਲੈਤਾ ਸੀਗਾ, ਜੋ ਮੱਕੀ ਪਾਉਣ ਵਾਲਾ ਉਹ ਨਹੀਂ ਹੁੰਦਾ ਆਪਣਾ ਚਾਰ ਪਾਉਣ ਵਾਲਾ,
ਹਾਂ, ਨਿਊਮੈਟਿਕ ਪਲਾਂਟਰ।
ਅਚਾਰ ਪਾਉਣ ਵਾਲੀ।
ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਨਹੀਂ ਹੁੰਦੀ, ਉਹ ਉਹ ਤੇ ਚਲਾਇਆ ਪਹਿਲਾਂ ਆਪਾਂ ਕਲਾਸ ਦੀ ਮਸ਼ੀਨ ਤੇ, ਬਹੁਤ ਸੋਹਣਾ ਚੱਲਿਆ ਜੀ।
ਜੀ ਜੀ ਜੀ। ਅੱਛਾ ਜੀ।
ਫਿਰ ਆਪਾਂ ਉਹ ਤੋਂ ਬਾਅਦ ਸੁਪਰ ਸੀਡਰ ਤੇ ਚਲਾਇਆ, ਉਹ ਤੇ ਬਹੁਤ ਸੋਹਣਾ ਚੱਲਿਆ ਜੀ।
ਠੀਕ ਹੈ।
ਉਸ ਤੋਂ ਬਾਅਦ ਇਹਨੂੰ ਇੱਥੇ ਆਪਾਂ ਬਾਈ ਤੋਂ ਤਿਆਰ ਕਰ ਤਿਆਰ ਕਰਵਾ ਕੇ ਲੈ ਗਏ ਜੱਗੇ ਤੋਂ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਆਪਾਂ ਇੱਕ ਇਹਦੇ ਸੀਜ਼ਨ ਪਹਿਲਾਂ ਤਾਂ ਬਿਨਾਂ ਉਹ ਤੋਂ ਚਲਾਇਆ ਜੀ, ਮੋਡੀਫਿਕੇਸ਼ਨ ਤੋਂ ਬਿਨਾਂ।
ਠੀਕ ਹੈ ਜੀ। ਅੱਛਾ ਜੀ।
ਹੁਣ ਆਪਾਂ ਉਸ ਤੋਂ ਬਾਅਦ ਫਿਰ ਇੱਕ ਸੀਜ਼ਨ ਦੋ ਹਜ਼ਾਰ ਚੌਵੀ ਦਾ ਸੀਜ਼ਨ ਜਿਹੜਾ ਉਹ ਜੱਗੇ ਬਾਈ ਤੋਂ ਤਿਆਰ ਕਰਾ ਕੇ ਉਹ ਕਰਾਇਆ ਸੀਗਾ ਸਾਰਾ, ਉਦੋਂ ਵੀ ਚਾਰ ਵਾਲੀ ਤੇ ਚੱਲ ਗਿਆ ਤੇ ਆਪਾਂ ਸੁਪਰ ਸੀਡਰ ਵੱਡਾ ਲੈ ਲਿਆ ਸੀਗਾ।
ਜੀ, ਠੀਕ ਹੈ, ਠੀਕ ਹੈ। ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਆਪਾਂ ਪਲਾਂਟਰ ਤੇ ਫੇਰ ਚਲਾਇਆ।
ਠੀਕ ਹੈ।
ਯੂਪੀ ਦੇ ਵਿੱਚ ਅਸੀਂ ਡੇਢ ਮਹੀਨਾ ਲਾਇਆ ਜੀ, ਉੱਥੇ ਕੋਈ ਦਿੱਕਤ ਨਹੀਂ ਆਈ। ਤੇ ਫਿਰ ਅਸੀਂ ਇੱਧਰ ਆ ਕੇ ਥੋੜੇ ਮੋਟੇ ਨਿੱਕੇ ਮੋਟੇ ਹੋਰ ਕੰਮ ਲਏ ਤੇ ਕੋਈ ਦਿੱਕਤ ਨਹੀਂ ਆਈ ਹੈਗੀ।
ਅੱਛਾ ਜੀ।
ਤੇ ਇੱਥੇ ਜਦੋਂ ਹੁਣ ਪਲਾਂਟਰ ਤੇ ਚੱਲ ਰਿਹਾ ਸੀਗਾ ਜੀ, ਚਾਰ ਪੰਜ ਦਿਨਾਂ ਦੀ ਗੱਲ ਆ ਜੀ, ਥੋੜੀ ਜਿਹੀ ਦਿੱਕਤ ਆਉਣ ਲੱਗ ਗਈ ਸੀ।
ਮੋਡੀਫਿਕੇਸ਼ਨ ਤੋਂ ਪਹਿਲਾਂ ਕਿੰਨਾ ਚਿਰ ਚਲਾਇਆ
ਮੋਡੀਫਿਕੇਸ਼ਨ ਤੋਂ ਪਹਿਲਾਂ ਤਾਂ ਇਹ ਸਾਰਾ ਮੇਰਾ ਖਿਆਲ ਜੀ ਛੇ ਸੱਤ ਸੌ ਘੰਟਾ ਚੱਲਿਆ ਉਹ ਸਾਰਾ ਜੀ।
ਤੇ ਮੋਡੀਫਿਕੇਸ਼ਨ ਤੋਂ ਬਾਅਦ ਕਿੰਨਾ ਚੱਲਿਆ?
ਹੁਣ ਤਾਂ ਇਹ ਮੰਨ ਕੇ ਚੱਲੋ ਜੀ ਸਤਾਈ ਅਠਾਈ ਸੌ ਘੰਟਾ ਚੱਲ ਗਿਆ ਹੋਊਗਾ ਜੀ। ਉਸ ਤੋਂ ਬਾਅਦ ਮੰਨ ਕੇ ਚੱਲੋ ਬਾਈ ਸੌ ਤੇਈ ਸੌ ਘੰਟਾ ਚੱਲ ਗਿਆ
ਬਾਈ ਸੌ ਤੇਈ ਸੌ ਘੰਟਾ ਜਿਹੜਾ ਮੋਡੀਫਿਕੇਸ਼ਨ ਤੋਂ ਬਾਅਦ ਚੱਲਿਆ।
ਬਾਅਦ ਚੱਲ। ਹਾਂ ਚੱਲ ਗਏ ਚੱਲ ਗਏ ਮੌਜ ਨਾਲ ਜੀ।
ਮਤਲਬ ਟਰੈਕਟਰ ਪਹਿਲਾਂ ਏਜੰਸੀ ਵੱਲੋਂ ਵੀ ਚੰਗਾ ਆਇਆ, ਮੋਡੀਫਿਕੇਸ਼ਨ ਤੋਂ ਬਾਅਦ ਵੀ ਚੰਗਾ ਚੱਲਿਆ।
ਹਾਂ, ਬਾਅਦ ਵੀ ਚੰਗਾ ਚੱਲਿਆ।
ਤੇ ਹੁਣ ਇਹਨੂੰ ਕੀ ਪ੍ਰੋਬਲਮ ਆਈ?
ਹੁਣ ਆਹੀ ਚਾਰ ਪੰਜ ਦਿਨਾਂ ਦੀ ਗੱਲ ਆਈ, ਬਸ ਗਰਮ ਹੋਣ ਲੱਗ ਗਿਆ ਸੀਗਾ ਟਰੈਕਟਰ, ਸੂਈ ਚੱਕਣ ਲੱਗ ਗਿਆ ਸੀਗਾ ਜੀ। ਮੰਨ ਕੇ ਚੱਲੋ ਵੀ ਕੁਛ ਵੀ ਲਾ ਲਓ, ਜਿਵੇਂ ਆਹ ਬੈਲਟ ਢਿੱਲੀ ਹੋ ਗਈ, ਬੈਲਟ ਢਿੱਲੀ ਹੋਣ ਕਾਰਨ ਜਿਹੜਾ ਪਾਣੀ ਦੀ ਹਵਾ ਘੱਟ ਜਾਂਦੀ ਸੀ, ਉਹ ਬਾਲਾ ਪਾਣੀ ਉੱਬਲ ਉੱਬਲ ਕੇ ਭਾਫ ਜੀ ਬਣ ਕੇ ਇਹਦੇ ਵਿੱਚ ਦੀ ਨਿਕਲ ਜਾਂਦਾ ਸੀਗਾ।
ਅੱਛਾ ਜੀ। ਅੱਛਾ ਜੀ। ਹਾਂ। ਅੱਛਾ ਜੀ। ਜੋ ਲਾਗੇ ਕਰਕੇ ਦਿਖਾ ਦਿਓ।
ਤੇ ਮੈਂ ਤੁਹਾਨੂੰ ਕਰ ਲੂ ਨੇੜੇ ਮਾੜਾ ਜਿਹਾ ਆਪਾਂ, ਇਹਦੇ ਵਿੱਚ ਦੀ ਪਾਣੀ ਸਾਰਾ ਕੱਢ ਜਾਂਦਾ ਜਦੋਂ ਦੀ ਪੱਖੇ ਦੀ ਹਵਾ ਘੱਟ ਜਾਂਦੀ ਸੀਗੀ, ਬੈਲਟ ਸਲਿੱਪ ਮਾਰਦੀ ਸੀ, ਪੱਖੇ ਦੀ ਹਵਾ ਘੱਟ।
ਅੱਛਾ ਜੀ। ਹਾਂ।
ਮੈਂ ਛੋਟੇ ਭਰਾ ਨੂੰ ਜਿੱਦੇ ਪਹਿਲਾ ਦਿਨ ਗਰਮ ਹੋਇਆ, ਮੈਂ ਉਹਨੂੰ ਕਹੀ ਵੀ ਸੀ ਇਹ ਗੱਲ ਵੀ ਮਹਾ ਜਦੋਂ ਆਪਾਂ ਪਹਿਲਾਂ ਰੇਸ ਦਿੰਦੇ ਸੀ ਟਰੈਕਟਰ ਦੀ, ਮਹਾ ਥੱਲੋਂ ਰੇਤਾ ਜਾਂ ਨੇਰੀ ਜੀ ਬੰਨ ਦਿੰਦਾ ਤੀ ਝਾਖਰੀ ਜੀ ਥੱਲੇ ਰੇਤੇ ਦੀ, ਮੈਂ ਕਿਹਾ ਵੀ ਹੁਣ ਹਵਾ ਘੱਟ ਗਈ।
ਅੱਛਾ ਜੀ। ਠੀਕ ਹੈ ਜੀ।
ਉਹ ਕਹਿੰਦਾ ਵੀ ਨਹੀਂ, ਉਹ ਵਹਿਮ ਹੀ ਲੱਗਦਾ ਵੀ।
ਅੱਛਾ ਜੀ। ਹਾਂ।
ਮਹਾ ਚਲੋ ਦੇਖਦਾ, ਫਿਰ ਅਸੀਂ ਪਾਣੀ ਪਾ ਲਿਆ, ਉਹ ਜਮਾਂ ਸਹੀ ਹੋ ਗਿਆ।
ਅੱਛਾ ਜੀ।
ਦੋ ਕੁ ਕਿੱਲੇ ਫੇਰ ਬੀਜੇ, ਫੇਰ ਠੀਕ ਚੱਲੀ ਗਿਆ।
ਅੱਛਾ ਜੀ।
ਫਿਰ ਅਗਲੇ ਦਿਨ ਮੀਂਹ ਪੈ ਗਿਆ, ਨਹੀਂ ਚਲਾਇਆ ਅਸੀਂ। ਤੀਜੇ ਕੁ ਦਿਨ ਜਦੋਂ ਚਲਾਇਆ ਫੇਰ ਇਹੀ ਕੁਛ ਕਰਨ ਲੱਗ ਗਿਆ।
ਠੀਕ ਹੈ।
ਉਸ ਤੋਂ ਬਾਅਦ ਫਿਰ ਮੈਂ ਪਾਣੀ ਪਾਇਆ ਜੀ ਜਾਨ ਸਰ, ਪਹਿਲਾਂ ਅਹ ਸੁਬਾਹ ਪਾਣੀ ਪਾ ਕੇ ਲੈ ਗਿਆ ਦੋ ਗੇਲਣ, ਤੇ ਜਾ ਕੇ ਖੇਤ ਨੇ ਕੱਢ ਜੇ ਦਿੱਤੇ ਜੀ।
ਅੱਛਾ ਜੀ। ਅੱਛਾ, ਚਲਾ ਕੇ ਤੇ ਨਿਊਮੈਟਿਕ ਪਲਾਂਟਰ ਪਾਇਆ ਇਹ?
ਹਾਂ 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 ਉਦੋਂ ਪਾਉਣ ਲੱਗੇ ਲੈ ਗਿਆ ਉਹ ਕਰ, ਜਦੋਂ ਚਲਾਤਾ, ਚਲਾਉਣ ਤੋਂ ਬਾਅਦ ਇਹਨੇ ਫੇਰ ਪਾਣੀ ਕੱਢਤਾ ਤੇ ਫੇਰ ਮੈਂ ਠੰਡਾ ਕਰਕੇ ਪਾਣੀ ਪਾ ਲਿਆ।
ਅੱਛਾ ਜੀ।
ਫੇਰ ਮੈਂ ਕਿਹਾ ਵੀ ਹੁਣ ਵੀ ਜ਼ਿਆਦਾ ਉਹ ਧੱਕਾ ਕਰਾਂਗੇ ਤਾਂ ਕੰਮ ਨੁਕਸਾਨ ਹੋਊ।
ਜੀ ਜੀ, ਬਿਲਕੁਲ।
ਫਿਰ ਮੈਂ ਮੇਰੇ ਚਾਚੇ ਨੂੰ ਸੱਦ ਕੇ ਵੀ ਚੱਲ ਆਖਿਆ ਵੀ ਉੱਥੇ ਏਜੰਸੀ 'ਚ ਦਿਖਾਇਆ ਵੀ ਉਹਨਾਂ ਨੂੰ ਫੋਨ ਕਰ ਲਿਆ ਸੀ ਮੈਂ ਏਜੰਸੀ ਵਾਲਿਆਂ ਨੂੰ।
ਅੱਛਾ ਜੀ।
ਆਪਾਂ ਚਲੋ ਐਵੇਂ ਕਹੀਦੀ ਜੋ ਏਜੰਸੀ ਦਾ ਮਾਲਕ ਆ ਉੱਥੇ ਸੁਣਦਾ ਹੀ ਬਹੁਤ ਵਧੀਆ, ਬੰਦਾ ਹੀ ਬਹੁਤ ਵਧੀਆ ਹੈਗਾ, ਠੀਕ ਹੈ।
ਹਾਂ ਹਾਂ। ਅੱਛਾ ਜੀ।
ਤੇ ਉੱਥੇ ਦਿਖਾਉਣ ਵਗ ਗਿਆ ਜਦੋਂ ਉਹਨਾਂ ਨੇ ਜਦੋਂ ਪਾਣੀ ਪਾਇਆ, ਕੱਢ ਕੁੱਟ ਗਿਆ।
ਜੀ ਜੀ ਅੱਛਾ ਜੀ।
ਉਹਨਾਂ ਨੇ ਕਰਕੇ ਬੰਦ, ਕਹਿੰਦਾ ਵੀ ਟਰੈਕਟਰ ਸੀਲ ਆ, ਜਾਣੀ ਕਿ ਬੰਦ ਹੋਇਆ ਨਹੀਂ ਸੀ ਟਰੈਕਟਰ।
ਅੱਛਾ ਜੀ।
ਘਰੋਂ ਚੰਗਾ ਭਲਾ ਗਿਆ ਵੀ ਐਂ ਦਿਖਾਉਣਾ ਤੀ ਗਰਮ ਕਾਹਤੋਂ ਹੁੰਦਾ, ਵੀ ਗੈਸ ਕੱਟ ਪਾਟਿਆ ਜੋ ਕੁਛ ਵੀ ਲਾ ਲਓ ਜੀ, ਕੋਈ ਹੋਰ ਕੋਈ ਵੱਡੀ ਦਿੱਕਤ ਨਾ ਹੋਵੇ।
ਹਾਂਜੀ ਹਾਂਜੀ ਅੱਛਾ ਜੀ।
ਉਹਨਾਂ ਦਾ ਪੰਜਾਂ ਮਿੰਟਾਂ 'ਚ ਦੇੜਤਾ ਜੀ ਸਾਰਾ ਜੀ।
ਅੱਛਾ, ਏਜੰਸੀ ਵਾਲੇ ਵੀ ਬੰਦੇ ਵਧੀਆ, ਕੋਆਪਰੇਟਿਵ?
ਜੋ ਏਜੰਸੀ ਦਾ ਮਾਲਕ ਹੈ ਜੀ, ਉਹ ਬੰਦਾ ਬਹੁਤ ਨਾਈਸ ਆ ਜੀ, ਉਹ ਆਪ ਮਾਲਕ।
ਹਾਂਜੀ ਜੀ। ਮਤਲਬ ਉਹਨਾਂ ਉਹਨਾਂ ਕੋਆਪਰੇਟ ਕੀਤਾ ਤੁਹਾਡੇ ਨਾਲ ਸਭ ਵਧੀਆ?
ਹਾਂ, ਕੋਆਪਰੇਟ ਕੀਤਾ ਉਹਨਾਂ ਨੇ ਆਪਾਂ ਨੂੰ ਵਧੀਆ।
ਮਤਲਬ ਉਹਨਾਂ ਨੇ ਤੁਹਾਡੇ ਨਾਲ ਸ- ਸਹੀ ਰਾਏ ਦਿੱਤੀ, ਸਭ ਕੁਝ ਕਿਹਾ ਵੀ ਲਿਆਓ ਏਜੰਸੀ ਦੇ ਵਿੱਚ ਆਪਾਂ ਕਰਦੇ ਆਂ, ਹਨਾ?
ਬਿਲਕੁਲ ਬਿਲਕੁਲ ਬਿਲਕੁਲ, ਹਾਂ ਹਾਂ,
ਵੀ ਉਹਨਾਂ ਵੱਲੋਂ ਪੂਰਾ ਸਾਥ ਰਿਹਾ, ਬੰਦੇ ਵੀ ਵਧੀਆ ਤੇ ਕੰਮ ਵੀ ਵਧੀਆ।
ਪੂਰਾ ਜੀ, ਕੰਮ ਹੀ ਵਧੀਆ ਜੀ।
ਠੀਕ ਹੈ ਜੀ। ਦਿੱਕਤ ਕਿੱਥੇ ਆ ਗਈ? ਵਰਕਸ਼ਾਪ ਦੇ ਅੰਦਰ, ਹੈਨਾ?
ਅੰਦਰ। ਹਾਂ, ਹੂੰ।
ਤੁਹਾਡਾ ਨੁਕਸਾਨ ਹੋ ਗਿਆ।
ਤੇ ਉਹਨਾਂ ਨੇ ਪੱਟਿਆ ਸਾਰਾ ਕੁਛ ਇਹਦਾ, ਚੱਕ ਕੇ ਟਰੇ 'ਚ ਮਾਰਿਆ ਜਿੰਨਾ ਕੁਛ ਹੈਗਾ, ਸਲੀਪਾਂ, ਪਿਸਟਨ ਸਾਰਾ ਕੁਛ ਕੱਢ ਕੇ ਮਾਰਿਆ ਵਿੱਚੋਂ, ਕੱਢ ਕੇ ਸਿੱਟਤਾ।
ਅੱਛਾ ਜੀ। ਅੱਛਾ ਜੀ।
ਤੇ ਫਿਰ ਮੈਨੂੰ ਫੋਨ ਆ ਗਿਆ ਆਪਣਾ ਜੋ ਸਪੇਅਰ ਪਾਰਟ ਵਾਲਾ ਜੋ ਦਿੰਦਾ ਹੁੰਦਾ ਸਪੇਅਰ ਪਾਰਟ ਉੱਥੇ, ਕਹਿੰਦਾ ਵੀ ਤੀਹ ਤੋਂ ਬੱਤੀ ਹਜ਼ਾਰ ਰੁਪਇਆ ਲੱਗੂ।
ਹਾਂ ਹਾਂ ਅੱਛਾ ਜੀ।
ਤੇ ਫਿਰ ਮੈਂ ਚਲੋ ਵੀ ਛੋਟੇ ਭਰਾ ਨਾਲ ਗੱਲ ਕੀਤੀ ਆਪਦੇ ਨਾਲ, ਤੇ ਉਹ ਕਹਿੰਦਾ ਵੀ ਕੁਛ ਨਾ ਕਰਾਈ, ਵੀ ਕਹਿੰਦਾ ਵੀ ਮੈਂ ਗੱਲ ਕਰਦਾ ਵੀ ਆਪਣੇ ਨਾਲ ਜੱਗੇ ਨਾਲ ਹੀ, ਬਾਈ ਨਾਲ, ਬੌਸ ਨਾਲ।
ਠੀਕ ਹੈ। ਹਾਂ ਹਾਂ
ਤੇ ਉਹਨੇ ਗੱਲ ਕੀਤੀ, ਜੱਗੇ ਬਾਈ ਕਹਿੰਦਾ ਵੀ ਟਰੈਕਟਰ ਸਾਡਾ, ਤੁਹਾਡਾ ਨਹੀਂ ਹੈਗਾ।
ਅੱਛਾ।
ਅਸੀਂ ਰਾਤੇ ਰਾਤ ਮਾਮੇ ਦੇ ਮੁੰਡੇ ਦੀ ਗੱਡੀ ਆ ਜਿਹੜੀ ਹੁਣ ਟਰੱਕ ਉਰੇ ਆਊਗਾ, ਉਹ ਤੇ ਲੱਦਿਆ ਤੜਕੇ ਸਵੇਰੇ।
ਹਾਂਜੀ।
ਉਹਨਾਂ ਨੂੰ ਕਹਿਤਾ ਵੀ ਹੱਥ ਨਹੀਂ ਲਾਉਣਾ ਟਰੈਕਟਰ ਨੂੰ, ਸਵੇਰੇ ਲੱਦ ਕੇ ਅਸੀਂ
ਅੱਛਾ ਜੀ। ਮਤਲਬ ਜੱਗੇ ਬਾਈ ਨੇ ਵੀ ਤੁਹਾਡਾ ਪੂਰਾ ਸਾਥ ਦਿੱਤਾ ਕਿ ਭਾਈ
ਪੂਰਾ ਫੁੱਲ ਜੀ ਜਮਾ। ਉਹ ਕਹਿਤਾ ਵੀ ਟਰੈਕਟਰ ਮੇਰਾ,
ਤੇ ਜੋ ਵੀ ਹੈ, ਜਿੱਦਾਂ ਵੀ ਹੈਗਾ, ਜਿਹੜੀ ਹਾਲਤ 'ਚ ਹੈਗਾ।
ਸਭ ਜਿੱਦਾਂ ਕੁਛ ਵੀ ਆਈ ਚੁੱਕ ਲਿਓ।
ਅੱਛਾ ਜੀ।
ਹੂੰ, ਅਸੀਂ
ਮਤਲਬ ਤੁਸੀਂ ਤੁਸੀਂ ਹੱਡੀਆਂ ਇਕੱਠੀਆਂ ਕਰਨ ਵਾਲੀ ਗੱਲ ਕੀਤੀ।
ਬਿਲਕੁਲ ਜੀ ਸਭ ਕੁਝ ਇਕੱਠਾ ਕੀਤਾ। ਨਾਲ ਇੱਕ ਹੋਰ ਸੀ ਮੇਰਾ ਦੋਸਤ, ਉਹ ਵੀ ਨਾਲ ਹੀ ਸੀ ਮੇਰੇ, ਉਦੋਂ ਵੀ ਨਹੀਂ ਉਹ ਮੰਨੇ।
ਅੱਛਾ ਜੀ। ਅੱਛਾ ਜੀ।
ਸਲੀਪਾਂ ਲਾਲ ਹੋਈਆਂ ਪਈਆਂ ਨੇ, ਸਲੀਪਾਂ ਆਇਆ ਬਾਗ ਆ ਵੀ ਸੀਲ ਹੋਇਆ ਹੋਇਆ, ਯਾਨੀ ਕਿ ਟਰੈਕਟਰ ਸੀਲ ਤਾਂ ਉਦੋਂ ਹੋ ਜਾਂਦਾ ਵੀ ਜਦੋਂ ਬੰਦ ਹੋ ਜੇ, ਬੰਦ ਇਹ ਹੋਇਆ ਨਹੀਂ ਹੈਗਾ, ਚੰਗਾ ਭਲਾ ਚੱਲਦਾ ਸੀਗਾ।
ਹਾਂ ਹਾਂ ਬਿਲਕੁਲ। ਅੱਛਾ ਜੀ। ਠੀਕ ਹੈ।
ਉਹਨਾਂ ਨੇ ਚੱਲ ਅਸੀਂ ਚੱਕ ਲਏ ਉਰੇ ਜੀ। ਉਰੇ ਆ ਕੇ ਕੱਲ ਜਦੋਂ ਦੇਖਿਆ ਸਾਰਾ ਕੁਝ ਸਹੀ,
ਅੱਛਾ ਜੀ। ਅੱਛਾ ਜੀ।
ਕੱਲੀ ਆ ਬੈਲਟ ਢਿੱਲੀ ਆਹ ਪੱਖੇ ਵਾਲੀ।
ਪੱਖੇ ਵਾਲੀ ਬੈਲਟ ਢਿੱਲੀ ਹੋਈ।
ਹਾਂ, ਮੈਂ ਆਉਣ ਸਾਰ ਵੀ ਬਾਈ ਨੂੰ ਕਿਹਾ ਸੀਗਾ ਵੀ ਮੈਂ ਕਿਹਾ ਬਾਈ ਜਦੋਂ ਆਪਾਂ ਰੇਸ ਦਿੰਦੇ ਸੀ ਅੱਗੇ ਪੱਖੇ ਦੀ ਹਵਾ ਬਹੁਤ ਜ਼ਿਆਦਾ ਸੀ, ਵੀ ਮੈਂ ਕਿਹਾ ਹੁਣ ਪੱਖੇ ਦੀ ਹਵਾ ਘਟ ਗਈ।
ਹਾਂ ਹਾਂ ਅੱਛਾ।
ਕਹਿੰਦਾ ਵੀ ਵੇਖ ਲੈਂਦੇ ਆਪਾਂ।
ਠੀਕ ਹੈ।
ਜਦੋਂ ਵੇਖਿਆ ਉੱਠ ਕੇ ਉਹੀ ਗੱਲ ਵੀ ਬੈਲਟ ਢਿੱਲੀ ਸੀ।
ਮਤਲਬ ਤੁਹਾਨੂੰ ਸ਼ੱਕ ਹੈਗਾ ਸੀ ਕਿ ਇਹਦੇ ਵਿੱਚ ਐਡਾ ਵੱਡਾ ਨੁਕਸ ਨਹੀਂ ਹੈ ਜਿੰਨਾ ਇਹਨਾਂ ਖੋਲਤਾ।
ਦੇਖੋ ਜੀ, ਆਪਾਂ ਨੂੰ ਸ਼ੱਕ ਤਾਂ ਹੈਗੇ ਸੀਗਾ, ਆਪਾਂ ਨੂੰ ਐ ਹੁੰਦਾ ਵੀ ਚਲੋ ਆਪਾਂ ਨੂੰ ਵੀ ਜੋ ਫੋਰਮੈਨ ਹੁੰਦਾ ਵੀ ਚਲੋ ਫੋਰਮੈਨ ਹੀ ਹੁੰਦਾ ਵੀ ਜਿਹੜਾ ਕੰਮ ਕਰਦਾ ਹੈਗਾ, ਉਹ ਉਹ ਕੰਮ ਮਿਸਤਰੀ ਮਿਸਤਰੀ ਹੁੰਦਾ ਜੀ।
ਬਿਲਕੁਲ ਬਿਲਕੁਲ।
ਆਪਾਂ ਲਾ ਲਈਏ ਵੀ ਆਪਦੀ ਗੱਲ ਕੁਝ ਹੋਰ ਹੁੰਦੀ ਹੈ, ਮੈਂ ਇੱਕ ਵਾਰ ਦਿਖਾ ਦਈਏ। ਉਹਦੇ ਕਰਕੇ ਉਰੇ ਆ ਕੇ ਜਦੋਂ ਦੇਖਿਆ ਵੀ ਨੁਕਸ ਕੋਈ ਨਾ, ਡਾਊਟ ਹੈ ਤੀ ਜ਼ਰੂਰ ਪਹਿਲਾਂ ਵੀ ਹਵਾ ਘਟੀ ਲੱਗਦੀ ਹੈ ਪੱਖੇ ਦੀ ਅੱਗੇ ਨੂੰ, ਤੇ ਬਸ ਆਹੀ ਦਿੱਕਤ ਸੀਗੀ ਜੀ।
ਅੱਛਾ ਜੀ।
ਬਾਕੀ ਇਹਨਾਂ ਨੇ ਹੁਣ ਰਾਤ ਅਸੀਂ ਵਾਗੇ ਸੀਗੇ ਜੀ ਆਪਣਾ ਸਣੀ ਰੈਸਟੋਰੈਂਟ ਆ ਜੀ ਇੱਥੇ ਬਟਾਲੇ ਜੀ, ਉੱਥੇ ਬਾਈ ਸਾਨੂੰ ਛੱਡਿਆ ਸੀਗਾ।
ਹਾਂਜੀ ਹਾਂਜੀ।
ਵਧੀਆ ਪ੍ਰਬੰਧ ਦੀ ਸਾਡੇ ਵਾਸਤੇ ਸਭ ਕੁਝ, ਜਿਵੇਂ ਵੀ ਲਾ ਲਓ, ਜਿੰਨੀ ਵੀ ਸੇਵਾ ਦੀ ਫੁੱਲ ਸੇਵਾ ਹੋਈ ਆ ਸਾਡੀ।
ਅੱਛਾ, ਠੀਕ ਹੈ ਜੀ।
ਬਾਕੀ ਸਵੇਰੇ ਅਸੀਂ ਲੇਟ ਹੋ ਗਏ, ਨਹੀਂ ਹੁਣ ਨੂੰ ਤਾਂ ਅਸੀਂ ਪਿੰਡ ਚਲੇ ਜਾਣਾ ਸੀ।
ਅੱਛਾ, ਆ ਐਸੇ ਟਰੱਕ ਤੇ ਲੱਦ ਕੇ ਲਿਆ ਦੇ।
ਹਾਂ, ਇਸੇ ਟਰੱਕ ਤੇ ਆਹ ਟਰੱਕ ਤੇ ਲੱਦ ਕੇ ਲਿਆਂਦਾ ਸੀਗਾ।
ਠੀਕ ਹੈ।
ਸਵੇਰੇ ਉਹਨਾਂ ਟਾਈਮ ਬਾਈ ਨੇ ਸਮਾਨ ਨਹੀਂ ਪਾਇਆ ਹੈਗਾ ਸਾਡੇ ਆਉਣ ਤੋਂ ਬਿਨਾਂ, ਵੀ ਐ ਨਾ ਹੋ ਜੇ ਵੀ ਸਮਾਨ ਨਵਾਂ ਪਾਤਾ।
ਅੱਛਾ ਜੀ। ਅੱਛਾ, ਜਿਹੜਾ ਸਮਾਨ ਤੁਸੀਂ ਟਰੇ 'ਚ ਪਾ ਕੇ ਲਿਆਂਦਾ, ਠੀਕ ਹੈ, ਉਹ ਉਵੇਂ ਦਾ ਉਵੇਂ ਪਿਆ ਸੀ, ਤੇ ਜਦੋਂ ਇਹਨੂੰ ਹੁਣ ਫਿਟਿੰਗ ਕੀਤੀ ਆ, ਉਹ ਤੁਹਾਡੀ ਅੱਖਾਂ ਦੇ ਸਾਹਮਣੇ ਕੀਤੀ।
ਹਾਂ, ਉਵੇਂ ਦਾ ਉਵੇਂ ਜਮਾ ਅੱਖਾਂ ਦੇ ਸਾਹਮਣੇ ਵੀਡੀਓ ਬਣਾ ਕੇ ਮੇਰੇ ਕੋਲ ਬਕਾਇਦਾ ਪਈਆਂ ਨੇ ਆਪਦੇ ਫੋਨ ਦੇ ਵਿੱਚ ਸਭ ਕੁਝ। ਉਹੀ ਟਰੈਕਟਰ ਤੁਹਾਡੇ ਕੋਲੇ ਵੀਡੀਓ ਜੀ, ਆਹ ਦੇਖ ਲਓ ਜੀ ਹੁਣ ਕਿਵੇਂ ਚੱਲਦਾ ਸੀ।
ਮਤਲਬ ਇਹਦੇ ਵਿੱਚ ਨਵਾਂ ਸਮਾਨ ਨਹੀਂ ਕੋਈ ਪਾਇਆ।
ਇੱਕ ਰੱਤੀ ਭਰ ਚੀਜ਼ ਨਹੀਂ ਪਾਈ ਜੀ, ਸਭ ਕੁਝ ਉਹੀ ਚੱਲ ਰਿਹਾ,
ਅੱਛਾ ਜੀ। ਮਤਲਬ ਜਿਹੜਾ ਸਮਾਨ ਕੱਢਿਆ ਸੀ, ਖੋਲਿਆ ਸੀ, ਉਹੀ ਫਿੱਟ ਕੀਤਾ ਆ।
ਉਹੀ ਪਾਤਾ ਜਿਹੜਾ ਏਜੰਸੀ ਵਾਲੇ ਨਵਾਂ ਪਾਉਣਾ ਚਾਹੁੰਦੇ ਸੀ, ਉਹੀ ਪੁਰਾਣੇ ਨਾਲ ਚਲਾਤਾ।
ਹਾਂ, ਤੇ ਹੁਣ ਆਪਾਂ ਇਹਨੂੰ ਚੱਲਦਿਆਂ ਵੀ ਵੇਖਿਆ, ਮੇਰੇ ਖਿਆਲ 'ਚ ਘੱਟੋ ਘੱਟ ਪੰਦਰਾਂ ਮਿੰਟ।
ਹਾਂ
ਸਤਿ ਸ਼੍ਰੀ ਅਕਾਲ ਚਾਚਾ, ਆ ਜਾਓ ਜੀ, ਆ ਜਾਓ, ਤੁਸੀਂ ਇੱਥੇ ਆਓ, ਨਾਲੇ ਆ ਗੱਲਬਾਤ ਦੱਸੋ, ਕਿਉਂਕਿ ਤੁਹਾਡਾ ਵੀ ਤਜਰਬਾ ਆ ਰਿਹਾ ਆ। ਤੇ ਇਹ ਟਰੈਕਟਰ ਚਾਚਾ ਪੂਰਾ ਖੋਲਤਾ,
ਪੂਰਾ ਫੁੱਲ ਖੋਲਦਾ ਜੀ, ਸਾਰਾ ਇੰਜਨ ਪੱਟਦਾ ਜੀ।
ਮਤਲਬ ਤੁਹਾਨੂੰ ਦੱਸ ਕੇ ਉਹਨਾਂ ਕੀਤਾ ਕਿ ਜਾਂ ਅੰਦਰੇ ਅੰਦਰ ਹੀ ਸਾਰਾ ਖੋਲਤਾ?
ਬਸ ਸਾਨੂੰ ਤਾਂ ਕਹਿੰਦੇ ਖੋਲਣਾ ਪਊਗਾ।
ਮਤਲਬ ਤੁਹਾਨੂੰ ਤੁਹਾਡੇ ਦਿਮਾਗ 'ਚ ਬਿਠਾਤਾ ਕਿ ਟਰੈਕਟਰ ਖੁੱਲੇ ਤੋਂ ਬਿਨਾਂ ਸੈੱਟ ਨਹੀਂ ਬਹਿਣਾ,
ਹਾਂ ਹਾਂ,
ਹਾਂ,
ਹਨਾ?
ਉਹਨਾਂ ਨੇ ਕੁਛ ਨਹੀਂ ਚੈੱਕ ਕਰਿਆ, ਖਾਲੀ ਪਾਣੀ ਦੀ ਡੱਬੀ ਲਾ ਕੇ ਚੈੱਕ ਕਰੀ ਆ ਬਸ ਵੀ ਪਾਣੀ ਕੱਢਦਾ ਬਸ।
ਅੱਛਾ ਜੀ। ਤੇ ਜਦੋਂ ਹੁਣ ਤੁਹਾਨੂੰ ਸਾਰਾ ਕੁਝ ਫਿੱਟ ਕੀਤਾ ਹੋਇਆ ਆਪਾਂ ਦੇਖਿਆ, ਸੂਈ ਤੇ ਜਮਾ ਹਿੱਲੀ ਨਹੀਂ,
ਨਾ ਜੀ ਨਾ ਨਾ ਨਾ,
ਹੁਣ ਤਾਂ ਠੀਕ, ਹੁਣ ਤਾਂ ਪਹਿਲਾਂ ਵਾਂਗੂ ਹੀ ਹੋ ਗਿਆ
ਟੈਂਪਰੇਚਰ ਵਾਲੀ ਗੱਲ ਹੀ ਕੋਈ ਨਹੀਂ ਆ। ਹਾਂਜੀ।
ਹੁਣ ਤਾਂ ਹੀ ਬਸ ਐ ਲਾ ਲਓ ਜੀ, ਰੁਪਈਏ ਦਾ ਰੁਪਈਆ ਟਰੈਕਟਰ ਉਵੇਂ ਹੀ ਆ ਸਾਡਾ ਪਹਿਲਾਂ ਵਾਂਗੂ, ਜਿਵੇਂ ਆਪਾਂ ਏਜੰਸੀ ਚੋਂ ਲੈ ਲਈਏ ਉਵੇਂ ਹੀ ਆ।
ਅੱਛਾ ਜੀ। ਇਹ ਤੁਹਾਡਾ ਕਿੰਨਾ ਨੁਕਸਾਨ ਹੋਇਆ ਕਿ ਦੋ ਤਿੰਨ ਦੋ ਤਿੰਨ ਦਿਨ ਭੱਜਣ ਨਾਲ?
ਇਹ ਦੋ ਤਿੰਨ ਦਿਨਾਂ ਦੇ ਵਿੱਚ ਲਾ ਲਓ ਜੀ ਸਾਡੀਆਂ ਘੱਟੋ ਘੱਟ ਜੀ ਇੱਕ ਦਿਨ ਦੀ ਪੱਚੀ ਹਜ਼ਾਰ ਦੀ ਦਿਹਾੜੀ ਗਈ ਜੀ ਮਸ਼ੀਨ ਦੀ ਜੀ।
ਅੱਛਾ ਜੀ,
ਦੋ ਦਿਹਾੜੀ ਹੋ ਗਏ ਸਾਨੂੰ ਇੱਥੇ,
ਪੰਜਾਹ ਹਜ਼ਾਰ ਹੋ ਗਿਆ
ਯਾਰ।
ਪੰਜਾਹ ਹਜ਼ਾਰ ਹੋ ਗਿਆ ਜੀ। ਆਉਣ ਜਾਣ ਦਾ ਖਰਚਾ ਦੇਖ ਲਓ ਜੀ,
ਵੀਹ ਹਜ਼ਾਰ ਲਾ ਲਓ,
ਆਉਣ ਜਾਣ ਦਾ ਟਰੱਕ ਦਾ ਖਰਚਾ, ਤੇ ਪੰਜਾਹ ਹਜ਼ਾਰ ਦਿਹਾੜੀਆਂ ਭੱਜ ਗਈਆਂ, ਤੇ ਜਿਹੜੀ ਦਿਮਾਗ ਤੇ ਬੋਝ ਉਹ ਵੱਖਰਾ।
ਤੇ ਬਿਲਕੁਲ ਜੀ ਉਹ ਵੱਖਰਾ ਜੀ।
ਉਹ ਵੱਖਰਾ।
ਬਾਕੀ ਜਿਹੜਾ ਟਰੈਕਟਰ ਨਵਾਂ ਪੱਟ ਕੇ ਸੁੱਟਤਾ ਜਦੋਂ ਸਾਡੇ ਤੇ ਬੀਤਦੀ ਹੋਣੀ ਆ, ਕੋਈ ਵੀ ਚੀਜ਼ ਆ ਲਓ, ਜਦੋਂ ਕੋਈ ਨਵੀਂ ਲੈਂਦਾ ਅਗਲਾ ਪੱਟ ਕੇ
ਹੁਣ ਇਹ ਦੋ ਸਾਲ ਹੋਏ ਨੇ ਜੀ,
ਹਾਂ, ਬਿਲਕੁਲ ਬਿਲਕੁਲ।
ਸਿੱਟਣੀ ਹੋਵੇ, ਦੇਖੋ ਜੀ ਕੀ ਬੀਤਦੀ ਆਈ ਬੰਦੇ ਤੇ।
ਅਜੇ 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 ਕੋਈ ਬਹੁਤਾ ਨੁਕਸ ਹੋਵੇ ਤੇ ਤਾਂ ਬੰਦਾ ਸੋਚਦਾ ਕਿ
ਮਹਾ ਜੀ ਮੰਨ ਕੇ ਚੱਲੋ ਟਰੈਕਟਰ ਸੀਲ ਹੋ ਗਿਆ ਹੋਵੇ, ਟੋਚਨ ਪਾ ਕੇ ਲੈ ਕੇ ਗਏ ਹੋਵੇ, ਤਾਂ ਵੀ ਪੱਟਾਂ ਜੀ ਟਰੈਕਟਰ ਆਪਣਾ, ਇਹੀ ਜੀ ਤਾਂ ਗੱਲ ਹੀ ਨਹੀਂ ਕੋਈ।
ਹਾਂ, ਮਤਲਬ ਬਿਨਾਂ ਸੋਚੇ ਸਮਝੇ ਜਿਹੜਾ ਸਾਰਾ ਟਰੈਕਟਰ ਪੁੱਟ ਕੇ ਰੱਖ,
ਬਸ ਗਲਤ ਹੱਥ ਤੇ ਚੜ ਗਿਆ ਜੀ, ਉਹ ਗੱਲ ਲਾ ਲਓ ਜੀ ਆਪਾਂ ਕੁਛ ਵੀ ਲਾ ਹੂੰ
ਅਣਜਾਣਪੁਣਾ ਲਾ ਲਓ ਜਾਂ ਗਿਆਨ ਦੀ ਕਮੀ ਲਾ ਲਓ, ਤੇ ਪਰ ਇਹ ਹੈ ਕਿ ਨੁਕਸਾਨ ਕੁੱਲ ਮਿਲਾ ਕੇ ਕਾਫੀ ਹੋ ਗਿਆ।
ਗੱਲ ਉਹੀ ਹੈ ਨਾ ਜੀ, ਕਾਫੀ ਨੁਕਸਾਨ ਵਰਗਾ ਨੁਕਸਾਨ ਜੀ। ਆਹੀ ਕੰਮ ਦਾ ਟਾਈਮ ਸੀਗਾ, ਚਾਰ ਦਿਨ ਲੰਘੇ, ਹੁਣ
ਹਾਂ,
ਫਰਕ ਪੈ ਜਾਂਦਾ।
ਛੇ ਸੱਤ ਘੰਟਿਆਂ ਦਾ ਰਾਹ ਜੀ, ਅੱਧੀ ਰਾਤ ਨੂੰ ਪਹੁੰਚਾਂਗੇ, ਤੜਕੇ ਹੌਲੋਂ ਨਾਲ ਉੱਠਾਂਗੇ, ਤੁਹਾਨੂੰ ਪਤਾ ਹੀ ਹੈ ਜੀ ਫਿਰ ਹੁਣ।
ਬਿਲਕੁਲ ਬਿਲਕੁਲ। ਤੇ ਹੁਣ ਤੁਸੀਂ ਸਾਰਾ ਸਮਾਨ ਪਹਿਲਾਂ ਹੀ ਹੈ ਤੁਹਾਡਾ ਜੋ ਹੈਗਾ ਜੀ,
ਹਾਂ, ਸਾਰਾ ਕੁਝ ਪਹਿਲਾਂ ਹੀ।
ਕੋਈ ਚੀਜ਼ ਨਵੀਂ ਨਹੀਂ।
ਮਹਾ ਜੀ ਇੱਕ ਨਟ ਤੱਕ ਨਵਾਂ ਨਹੀਂ ਪਾਇਆ ਜੀ। ਕਿੱਥੇ ਏਜੰਸੀ ਸਾਰਾ ਨਵਾਂ ਪਾਉਣ ਨੂੰ ਕਹਿੰਦੀ ਸੀ।
ਅੱਛਾ, ਟੋਟਲੀ ਨਵਾਂ ਪਾਉਣ ਨੂੰ ਕਹਿੰਦੇ।
ਨਵਾਂ ਨਵਾਂ ਕਹਿਤਾ ਜੀ।
ਟੋਟਲੀ ਜੀ, ਪਿਸਟਨ, ਸਲੀਪਰ, ਸਭ ਕੁਝ।
ਅੱਛਾ ਜੀ।
ਹੂੰ
ਚਾਲੀ ਹਜ਼ਾਰ ਦਾ ਬਿੱਲ ਬਣਾਉਂਦੇ ਜੀ ਘੱਟੋ ਘੱਟ।
ਤੇ ਜਦੋਂ ਇਹ ਟਰੈਕਟਰ ਤੁਹਾਡਾ ਖੋਲਤਾ, ਉਹਨਾਂ ਕਹਿਤਾ ਕਿ ਭਾਈ ਨਵਾਂ ਪਊ ਸਭ ਕੁਛ, ਤੇ ਫਿਰ ਤੁਸੀਂ ਜੱਗੇ ਬਾਈ ਨਾਲ ਗੱਲ ਕੀਤੀ?
ਹਾਂ, ਫੋਨ ਲਾਇਆ ਜੱਗੇ ਨੂੰ ਬਾਈ ਨੂੰ ਵੀ ਐਂ ਕਰਕੇ ਜੀ ਐਂ ਗੱਲ ਹੋ ਗਈ ਵੀ ਟਰੈਕਟਰ ਆਪਣਾ ਏਜੰਸੀ 'ਚ ਖੁੱਲਾ, ਵੀ ਕਹਿੰਦੇ ਇੰਜਣ ਹੋ।
ਅੱਛਾ ਅੱਛਾ ਜੀ,
ਬਾਈ ਕਹਿੰਦਾ ਵੀ ਟਰੈਕਟਰ ਮੇਰਾ ਹੈਗਾ, ਵੀ ਛੋਟਾ ਨਹੀਂ ਹੈਗਾ, ਟਰੈਕਟਰ ਸਾਡਾ ਹੈਗਾ ਬਸ, ਵੀ ਇੱਥੇ ਲਿਆਓ ਜੇ ਮਰਜ਼ੀ ਚੱਕ ਲਿਓ।
ਓਕੇ, ਠੀਕ ਹੈ। ਤੇ ਜਦੋਂ ਫਿਰ ਤੁਸੀਂ ਏਜੰਸੀ ਚੋਂ ਸਾਰਾ ਸਮਾਨ ਚੱਕਿਆ, ਟਰੈਕਟਰ ਨੂੰ ਰੱਖਿਆ ਟਰੱਕ ਦੇ ਵਿੱਚ, ਤੇ ਉਹਨਾਂ ਬਾਈਆਂ ਨੇ ਕਿਹਾ ਨਹੀਂ ਕਿ ਬਾਈ ਇਹਨੂੰ ਕਿਉਂ ਖੜਨ ਲੱਗੇ ਜਾਂ ਅਸੀਂ ਇਹਨੂੰ ਨੂੰ ਇੱਥੇ ਠੀਕ ਕਰਾਂਗੇ?
ਬਾਈ ਕਿਸੇ ਨੇ ਉੱਥੇ ਕਿਸੇ ਨੇ ਨਹੀਂ ਉਹ ਕਿਹਾ ਹੈਗਾ ਵੀ ਕਿਉਂ ਲਿਆ ਜਾਂਦੇ।
ਮੈਂ ਤੁਹਾਨੂੰ ਰੋਕਿਆ ਕਿਸੇ ਨੇ ਨਹੀਂ?
ਦੇਖੋ ਜੀ, ਟਰੈਕਟਰ ਜਿਹੜਾ ਜੌਂਡੀਅਰ ਤੇ ਹੌਲੈਂਡ ਵਿਕਣ ਡਿਆ ਹੁਣ ਇਸ ਟਾਈਮ ਦੇ ਵਿੱਚ, ਮੋਡੀਫਿਕੇਸ਼ਨ ਕਰਕੇ ਹੀ ਵਿਕ ਰਿਹਾ।
ਹਾਂਜੀ, ਬਿਲਕੁਲ। ਮਤਲਬ ਚਲੋ ਤੁਸੀਂ ਮੋਡੀਫਿਕੇਸ਼ਨ ਤੋਂ ਪਹਿਲਾਂ ਵੀ ਚਲਾਇਆ ਹੈਨਾ, ਤੇ ਕਿੰਨਾ ਕੁ ਫਰਕ ਰਹਿੰਦਾ ਹੈ
ਹਾਂ ਜੀ, ਦਿਨ ਤੇ ਰਾਤ ਦਾ।
ਦਿਨ ਤੇ ਰਾਤ ਦਾ? ਮੋਡੀਫਿਕੇਸ਼ਨ ਤੋਂ ਪਹਿਲਾਂ ਜਿਹੜਾ ਇਹ ਆਰਪੀਐਮ ਡ੍ਰੌਪ ਕਰਦਾ, ਇਹ ਤੇਲ ਦਾ ਖਰਚਾ ਵੀ ਵੱਧ ਆ।
ਹੂੰ ਮੰਨ ਕੇ ਚੱਲੋ ਜੀ, ਪਹਿਲਾਂ ਦਾ ਖਰਚਾ ਵਧਣੇ, ਇੰਜਣ ਤੇ ਲੋਡ ਰਹਿੰਦਾ ਜੀ, ਹੁਣ ਇੰਜਣ ਤੇ ਲੋਡ ਕੋਈ ਨਹੀਂ। ਆਪਾਂ ਮੁੱਕ ਦੀ ਗੱਲ, ਇੱਥੇ ਵੀਰ ਨੇ ਇੱਕ ਨੇ ਚਲਾਇਆਗਾ ਉਹ ਸੀਗਾ, ਉਹਨੇ ਛਪੰਜਾ ਵੀਹ ਵੀ ਚਲਾ ਕੇ ਦੇਖ ਲਿਆ, ਇਹਦੇ ਬਰੋਬਰ ਨਹੀਂ ਚੱਲਿਆ ਹੁਣ,
ਹਾਂਜੀ, ਬਵੰਜਾ ਦਸ ਦੇ ਬਰੋਬਰ ਨਹੀਂ ਚੱਲਿਆ।
ਨਹੀਂ ਚੱਲਿਆ ਜੀ। ਨਹੀਂ ਸਕਦਾ ਬੁਲਾ ਕੇ ਪੁੱਛ ਲਓ,
ਮਤਲਬ ਇਹ ਇਹ ਟਰੈਕਟਰ ਜਿਹੜਾ ਤੁਸੀਂ ਮੋਡੀਫਾਈ ਕਰਾਇਆ ਆ, ਮਤਲਬ ਤੁਸੀਂ ਸੈਟੀਸਫਾਈ ਜੇ ਵੀ ਮੋਡੀਫਾਈ ਟਰੈਕਟਰ ਸਾਡਾ ਜਿਹੜਾ ਪਹਿਲਾਂ ਨਾਲੋਂ ਬੈਟਰ ਰਿਜ਼ਲਟ ਆ,
ਕਰਾਇਆ ਹੋਇਆ ਹੈਗੀ ਆ ਜੀ ਬੈਟਰ ਜੀ, ਡੀਜ਼ਲ ਘੱਟ ਖਾਂਦਾ।
ਡੀਜ਼ਲ ਖਰਚਾ ਘੱਟ ਆ, ਆਰਪੀਐਮ ਡ੍ਰੌਪ ਨਹੀਂ ਕਰਦਾ।
ਹੂੰ ਹੂੰ
ਤੇ ਹੁਣ ਤੁਸੀਂ ਵਾਹ ਕੇ ਵੀ ਦੇਖਿਆ।
ਦੇਖ ਲਿਆ ਜੀ, ਬਾਕੀ ਹੁਣ ਸੂਈ ਵੀ ਉੱਥੇ ਖੜੀ ਆ ਗਰਮ ਵਾਲੀ ਨਾ, ਲਾਲਚ ਤਾਂ ਉਹਨੇ ਜਾਣੀ ਕੀ ਆ, ਹੁਣ ਤਾਂ ਖੜੀ ਹੋਈ ਦੂਸਰੇ ਪਾਸੇ ਹਰੇ ਚੀਜ਼।
ਹਾਂ, ਮਤਲਬ ਜਿਹੜਾ ਬਾਈ ਤੇਈ ਸੌ ਘੰਟਾ ਜਿੱਦਾਂ ਪਹਿਲਾਂ ਚੱਲਦਾ ਸੀ, ਅੱਜ ਵੀ ਤੁਹਾਨੂੰ ਉਵੇਂ ਦਾ ਰਿਜ਼ਲਟ ਨਹੀਂ ਮਿਲਿਆ।
ਹੂੰ ਉਵੇਂ ਦਾ ਜੀ, ਉਵੇਂ ਦਾ ਜੀ।
ਤੇ ਗੱਲ ਐਵੇਂ ਆ ਜੀ, ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਆ, ਮੋਡੀਫਿਕੇਸ਼ਨ ਮਾੜੀ ਨਹੀਂ ਹੈਗੀ, ਮੋਡੀਫਿਕੇਸ਼ਨ ਕਰਾਉਣੀ ਚਾਹੀਦੀ ਆ, ਕਿਉਂਕਿ ਜੇ ਅੱਜ ਮੋਡੀਫਿਕੇਸ਼ਨ ਦਾ ਟ੍ਰੈਂਡ ਆ, ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਜੱਗੇ ਬਾਈ ਕੋ ਮੋਡੀਫਿਕੇਸ਼ਨ ਕਰਾਉਣੀ ਆ। ਮੋਡੀਫਿਕੇਸ਼ਨ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਹੁੰਦੀ ਆ। ਕਿਉਂ ਭਾਈ, ਤੁਹਾਡੇ ਵੀ ਉਧਰ ਹੁੰਦੀ?
ਦੇਖੋ ਜੀ, ਹੁੰਦੀ ਤਾਂ ਹੁੰਦੀ ਆ, ਪਰ ਗਲਤ ਹੱਥ ਦਿੱਕਤ ਤੇ ਜਿਵੇਂ ਮੈਨੂੰ ਉਹ ਕਰਤਾ ਹੈ, ਗਲਤ ਹੱਥ ਤੇ ਨਾ ਚੜ ਜੇ ਜੀ ਕੋਈ।
ਜੀ ਜੀ
ਜਿਹਨੂੰ ਜਾਣਕਾਰ ਆ, ਜਿਹੜਾ ਬੰਦਾ ਜਿਹਨੂੰ ਨੌਲੇਜ ਹੈ ਚੀਜ਼ਾਂ ਬਾਰੇ, ਉੱਥੋਂ ਹੋਣੀ ਚਾਹੀਦੀ ਆ, ਗਲਤ ਥਾਂ ਤੋਂ ਨਹੀਂ ਹੋਣੀ ਚਾਹੀਦੀ।
ਜੀ ਜੀ ਬਿਲਕੁਲ। ਮਤਲਬ ਇੱਕ ਮੋਡੀਫਿਕੇਸ਼ਨ ਹਰ ਬੰਦਾ ਕਰ ਸਕਦਾ ਆ, ਉਹਨੂੰ ਹੱਕ ਆ, ਹਰ ਮਕੈਨਿਕ ਨੂੰ ਹੱਕ ਆ ਕਿ ਮੋਡੀਫਿਕੇਸ਼ਨ ਕਰੇ, ਪਰੰਤੂ ਮੋਡੀਫਿਕੇਸ਼ਨ ਜਿਹੜੀ ਆ ਉਹ ਉੱਥੋਂ ਹੀ ਕਰਾਉਣੀ ਚਾਹੀਦੀ ਆ ਜਿੱਥੋਂ ਤੁਹਾਨੂੰ ਵਿਸ਼ਵਾਸ ਹੋਵੇ ਤੇ ਮਕੈਨਿਕ ਵੀ ਜਿਹੜਾ ਆ ਉਹ ਚੰਗਾ ਹੋਵੇ, ਤਾਂ ਮੋਡੀਫਿਕੇਸ਼ਨ
ਤੇ ਕੌਨਫੀਡੈਂਸ ਵਾਲਾ ਹੋਵੇ।
ਹੁੰਦਾ।
ਕਰਾਉਣੀ ਚਾਹੀਦੀ ਆ, ਅਦਰਵਾਈਜ਼ ਜਿੱਦਾਂ ਦਾ ਕੰਪਨੀ ਫਿਟਡ ਟਰੈਕਟਰ ਚੱਲਦਾ ਆ, ਉਹਨੂੰ ਉਵੇਂ ਦਾ ਹੀ ਰੱਖਣਾ ਚਾਹੀਦਾ। ਕਿਉਂ ਭਾਈ, ਠੀਕ ਹੈ?
ਬਿਲਕੁਲ ਜੀ। ਹੁਣ ਇੱਥੇ ਮੰਨ ਕੇ ਚੱਲੋ ਜੀ, ਜ਼ੀਰੋ ਮੀਟਰ ਟਰੈਕਟਰ ਵੀ ਖੜੇ ਨੇਗੇ, ਏਜੰਸੀ ਗਾਰੰਟੀ ਦਿੰਦੀ ਆ ਕੰਪਨੀ।
ਬਿਲਕੁਲ ਖੜੇ ਆ।
ਇਹ ਵੀ ਤਾਂ ਯਾਨੀ ਕਿ ਜੌਂਡੀਅਰ ਕੰਪਨੀ ਦੇ ਨੇ, ਠੀਕ ਆ ਨਾ ਜੀ?
ਬਿਲਕੁਲ, ਅੱਛਾ ਜੀ, ਬਿਲਕੁਲ ਬਿਲਕੁਲ।
ਫਿਰ ਮੈਨੂੰ ਉੱਥੇ ਕਿਉਂ ਚਾਲੀ ਹਜ਼ਾਰ ਰੁਪਇਆ ਲੈਂਦੇ ਸੀ ਮੇਰਾ? ਰਾਤ ਮੇਰੀ ਗੱਲ ਹੋਈ ਸੀ ਉਹਨਾਂ ਨਾਲ ਜੀ ਇਹ ਵੀ ਤੁਸੀਂ ਤਾਂ ਮੈਨੂੰ ਗਾਰੰਟੀ ਤੋਂ ਬਾਹਰ ਕਰਤਾ ਸੀ।
ਅੱਛਾ ਜੀ,
ਮਹਾ ਜੀ ਤੋਂ ਮੈਂ ਤਿਆਰ ਕਰਾਇਆ ਸੀ, ਉਹ ਕਹਿੰਦਾ ਵੀ ਲਿਆਓ ਪੰਦਰਾਂ ਸਾਲ ਦੀ, ਹੁਣ ਫੇਰ ਗਾਰੰਟੀ ਦਿੱਤੀ ਆ ਬਈ ਮੈਨੂੰ ਤਾਂ।
ਜੱਗੇ ਬਾਈ ਨੇ,
ਹਾਂ,
ਮਤਲਬ ਜੱਗੇ ਨੇ ਕਦੀ
ਜਦੋਂ ਮੈਂ ਇੱਥੋਂ ਪਹਿਲਾਂ ਤਿਆਰ ਕਰਾ ਕੇ ਲੈ ਗਿਆ, ਮੈਨੂੰ ਉਸ ਦਿਨ ਵੀ ਕਹਿਤਾ ਸੀਗਾ ਵੀ ਤੈਨੂੰ ਦਸ ਸਾਲ ਦੀ ਗਾਰੰਟੀ ਆ ਟਰੈਕਟਰ ਦੀ।
ਮਗਰ ਵੀ ਫੋਨ ਜਾਂਦਾ ਹੈ
ਬਿਲਕੁਲ ਜੀ,
ਜਦੋਂ ਮੋਡੀਫਿਕੇਸ਼ਨ ਤੋਂ ਬਾਅਦ?
ਵੀ ਟਰੈਕਟਰ ਹਾਂ ਫੋਨ ਕਰਦੇ ਨੇ ਬਾਈ, ਪੁੱਛਦੇ ਨੇ ਵੀ ਟਰੈਕਟਰ ਕਿੱਦਾਂ ਦਾ ਚੱਲ ਰਿਹਾ।
ਅੱਛਾ ਜੀ, ਕਿੰਨੀ ਕੁ ਵਾਰ ਫੋਨ ਗਿਆ ਬਾਈ ਦਾ?
ਹੂੰ ਘੱਟੋ ਘੱਟ ਸਾਨੂੰ ਤਾਂ ਜੀ ਨੌ ਦਸ ਵਾਰੀ ਫੋਨ ਵੱਜ ਗਿਆ, ਉਹ ਅਸੀਂ ਆਪ ਵੀ ਕਰ ਲੈਂਦੇ ਆ ਜੀ।
ਮਤਲਬ ਹੁਣ ਤੇ ਫੈਮਿਲੀ ਰਿਲੇਸ਼ਨ ਹੀ ਹੋ ਗਏ।
ਬਿਲਕੁਲ ਜੀ, ਹੁਣ ਸਾਨੂੰ ਦੋ ਦਿਨ ਹੋ ਗਏ ਇਹਨਾਂ ਕੋਲੇ।
ਅੱਛਾ, ਸੇਵਾ ਪਾਣੀ 'ਚ ਕੋਈ ਕਮੀ ਤੇ ਨਹੀਂ ਰਹੀ?
ਮਹਾ ਜੀ ਪੁੱਛੋ ਨਾ ਜੀ ਕੁਛ,
ਨਹੀਂ ਬਾਈ, ਤੁਸੀਂ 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 ਸਾਡੇ ਘਰੇ ਆਏ ਜੇ, ਨਾਲੇ ਪਰੇਸ਼ਾਨੀ ਦੀ ਹਾਲਤ 'ਚ ਆਏ, ਹੈਨਾ?
ਸੇਵਾ ਪਾਣੀ ਕੋਈ ਕਸਰ ਨਹੀਂ ਛੱਡੀ ਜੀ ਸਾਡੇ। ਬਿਲਕੁਲ ਜੀ, ਬਿਲਕੁਲ ਜੀ। ਕੱਲ ਤਾਂ ਮਨ ਬਹੁਤ ਦੁਖੀ ਸੀਗਾ ਜੀ।
ਆ ਨਹੀਂ, ਵੇਖੋ, ਨਵੀਂ ਚੀਜ਼ ਜਿਹੜੀ ਆ ਚੰਗੀ ਭਲੀ ਚੱਲਦੀ ਚੱਲਦੀ ਤੇ ਸਾਰੇ ਖੋਲ ਕੇ ਰੱਖ ਦੇਣੀ, ਮਨ ਤੇ ਪਰੇਸ਼ਾਨ ਹੁੰਦਾ ਹੀ ਆ, ਕਿਉਂਕਿ ਇੱਕ ਚੀਜ਼ ਤੇ ਭਰੋਸਾ ਹੁੰਦਾ ਆ, ਇੱਕ ਮੋਡੀਫਾਇਰ ਤੇ ਭਰੋਸਾ ਹੁੰਦਾ ਆ, ਮਕੈਨਿਕ ਤੇ ਭਰੋਸਾ ਹੁੰਦਾ ਆ, ਤੇ ਸਾਰੀ ਚੀਜ਼ਾਂ ਭਰੋਸਾ ਹੋਣ ਦੇ ਬਾਵਜੂਦ ਟਰੈਕਟਰ ਖੁੱਲ ਜਾਣਾ, ਮਨ ਤੇ ਪਰੇਸ਼ਾਨ ਨੇ।
ਹੂੰ ਬਿਲਕੁਲ ਜੀ, ਹੁੰਦਾ ਹੀ ਹੁੰਦਾ ਹੀ ਹੁੰਦਾ ਜੀ। ਹੂੰ ਬਿਲਕੁਲ ਉਹੀ ਤਾਂ ਗੱਲ ਹੈ ਜੀ, ਫਿਰ ਮਨ ਨੂੰ ਤਾਂ ਠੇਸ ਜਾਂਦੀ ਹੈ ਨਾ, ਪਹੁੰਚਦੀ ਨਾ ਜੀ।
ਹਾਂ, ਤੇ ਹੁਣ ਸਭ ਕੁਝ ਤੁਸੀਂ ਚੈੱਕ ਕਰ ਲਿਆ ਆ?
ਮਹਾ ਜੀ ਕਲੀ ਕਲੀ ਚੀਜ਼ ਚੈੱਕ ਕਰ ਲਈ, ਬਾਕੀ ਹੁਣ ਚਲਾ ਕੇ ਦੇਖ ਲਿਆ। ਇੱਥੇ ਇੱਕ ਮੈਂ ਨਹੀਂ ਚਲਾਇਆ ਇਕੱਲੇ ਨੇ, ਹੋਰ ਚਾਰ ਪੰਜ ਜਣੇ ਨੇ ਹੋਰ ਵੀ ਚਲਾਇਆ, ਉਹਨਾਂ ਨੂੰ ਬੁਲਾ ਕੇ ਪੁੱਛ ਲਓ ਵੀ ਸੂਈ ਕਿੱਥੇ ਕਿੱਥੇ ਨਾ, ਵੀਡੀਓ ਬਣ ਰਹੀ ਹੈ ਬਕਾਇਦਾ ਦੇ ਵਿੱਚ ਆ ਜਾਣਗੇ।
ਬਿਲਕੁਲ।
ਜਿਨ੍ਹਾਂ ਨੇ ਚਲਾਇਆ ਸੀਗਾ ਉਹਨਾਂ ਨੇ ਭਾਈ ਨੂੰ ਉਹਨਾਂ ਨੂੰ ਪੁੱਛ ਲਓ, ਚਾਹੇ ਮੇਰਾ ਖਿਆਲ ਉਹ ਖੜੇ ਨੇਗੇ, ਉਹ ਵੀਰ ਨੇ ਵੀ ਚਲਾਇਆ ਸੀਗਾ।
ਤੇ ਇੱਕ ਥੋੜਾ ਜਿਹਾ ਆਪਾਂ ਜੱਗੇ ਬਾਈ ਬਾਰੇ ਪਰਸਨਲ ਜਿਹਾ ਸਵਾਲ ਆ। ਲੋਕ ਕਹਿੰਦੇ ਆ ਕਿ ਜੱਗਾ ਠੱਗਦਾ ਬਹੁਤ ਹੈ, ਪੈਸੇ ਬੜੇ ਲੈਂਦਾ ਆ।
ਮੰਨ ਕੇ ਚੱਲੋ ਜਿੱਥੇ ਕੁਆਲਿਟੀ ਆ, ਕੁਆਲਿਟੀ ਦਾ ਤਾਂ ਕੋਈ ਮੁੱਲ ਨਹੀਂ ਜੀ।
ਹਾਂ, ਬਿਲਕੁਲ
ਬਸ ਫਿਰ ਕੁਆਲਿਟੀ ਦਾ ਪੈਸਾ ਨਾਲ ਹੀ ਮਿਲੂਗੀ। ਉਹ ਤਾਂ ਟਰੈਕਟਰ ਤਾਂ ਹੋਰ ਵੀ ਮਾਰਕੀਟ 'ਚ ਬਥੇਰੇ ਨੇ, ਜੌਨ ਡੀਅਰ ਬ੍ਰਾਂਡ ਆ, ਮਹਿੰਗਾ ਤਾਂ ਹੀ ਆ ਜੇ ਬ੍ਰਾਂਡ ਆ।
ਬਿਲਕੁਲ,
ਬਸ ਹੁਣ ਇੱਕ ਜੱਗਾ ਬੌਸ ਵੀ ਬ੍ਰਾਂਡ ਆ ਉਸ ਤਰ੍ਹਾਂ,
ਮਤਲਬ ਬ੍ਰਾਂਡਡ ਨੇਮ ਹੈ।
ਬਾ ਹੁਣ ਬ੍ਰਾਂਡ ਹੀ ਬਣ ਗਿਆ ਜੀ ਹੁਣ ਤਾਂ।
ਮਤਲਬ ਤੁਸੀਂ ਮੰਨਦੇ ਹੋ ਕਿ ਜੱਗੇ ਦੇ ਹੱਥ ਦੀ ਮੋਡੀਫਿਕੇਸ਼ਨ ਫੇਲ ਹੋ ਨਹੀਂ ਸਕਦੀ,
ਬਿਲਕੁਲ ਨਹੀਂ,
ਇਹ ਤੁਸੀਂ ਮੰਨਦੇ ਹੋ?
ਬਿਲਕੁਲ
ਤੇ ਇਹ ਜਿਹਨੂੰ ਜਿਹੜੇ ਟਰੈਕਟਰ ਨੂੰ ਜੱਗੇ ਦੇ ਹੱਥ ਲੱਗੇ ਉਹ ਬਹਿੰਦਾ ਨਹੀਂ, ਉਹ ਫੇਲ ਨਹੀਂ ਹੁੰਦਾ।
ਨਾ, ਇਹਨੂੰ ਹੁੰਦੀ ਕੁੱਖ ਨਹੀਂ ਜੀ ਮੁੜ ਕੇ।
ਅੱਛਾ, ਮਤਲਬ ਵਿਸ਼ਵਾਸ ਬਣ ਗਿਆ।
ਬਿਲਕੁਲ ਜੀ।
ਸੋ ਬਹੁਤ ਹੁਣ ਮਨ ਖੁਸ਼ ਹੈ ਨਾ?
ਮਹਾ ਜੀ ਬਾਗੋ ਬਾਗ ਆ ਜੀ ਹੁਣ ਤਾਂ।
ਚੱਲ, ਮਤਲਬ ਹੁਣ ਤੁਹਾਨੂੰ ਜਿਹੜੇ ਦੋ ਤਿੰਨ ਦਿਨ ਦੀ ਪਰੇਸ਼ਾਨੀ ਆ, ਨੁਕਸਾਨ ਆ, ਉਹ ਭੁੱਲ ਗਿਆ ਹੁਣ, ਠੀਕ ਆ।
ਬਿਲਕੁਲ ਜੀ, ਜਮਾ ਜੀ ਸੰਤੁਸ਼ਟ ਆ ਜੀ ਮੈਂ ਹੁਣ ਪੂਰਾ।
ਤੇ ਹੁਣ ਹੁਣ ਜਾ ਰਹੇ ਹੋ, ਫਿਰ ਟਰੱਕ ਫੇਰ ਆ ਗਿਆ।
ਬਸ ਟਰੱਕ ਫੇਰ ਆ ਗਿਆ ਜੀ, ਹੁਣ ਆਏ ਸੀ ਹੁਣ
ਚਲੋ, ਬਹੁਤ ਵਧੀਆ।
ਉਧਰ ਨੂੰ ਜੀ।
ਅਸਲ ਨਾ ਮੈਨੂੰ ਵੀ ਖੁਸ਼ੀ ਹੁੰਦੀ ਆ ਵੀ ਜਦੋਂ ਕਿਸਾਨ ਵੀਰ, ਕਿਉਂਕਿ ਅਸੀਂ ਖੁਦ ਵੀ ਇਸੇ ਕਿੱਤੇ ਨਾਲ ਜੁੜੇ ਆ, ਹੈਂ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਕਿਸਾਨੀ ਦੇ ਵਿੱਚ ਖਾਸ ਕਰਕੇ ਜਿਹੜੀ ਮਸ਼ੀਨਰੀ ਆ, ਟਰੈਕਟਰ, ਟਰਾਲੀਆਂ, ਹੱਲਾਂ, ਇਹਨਾਂ ਨੇ ਇਹਨਾਂ ਦੇ ਨਾਲ ਜ਼ਿਮੀਂਦਾਰ ਦਿਲੋਂ ਜੁੜਿਆ ਹੁੰਦਾ ਹੈ।
ਠੀਕ ਹੈ, ਹਾਂਜੀ। ਬਿਲਕੁਲ ਬਿਲਕੁਲ, ਹਾਂ ਜੀ, ਹਾਂ, ਸਭ ਕੁਝ ਚੱਲਦਾ ਹੀ ਕਿਸਾਨੀ ਤੋਂ ਹੈ ਜੀ। ਹੂੰ ਬਿਲਕੁਲ ਜੀ, ਇਹ ਤਾਂ ਇੱਕ ਮੰਨ ਕੇ ਚੱਲੋ ਜੀ ਆਪਦੇ ਬੱਚਿਆਂ ਵਰਗਾ ਪਰਿਵਾਰ ਦਾ ਹਿੱਸਾ ਹੁੰਦਾ ਜੀ ਟਰੈਕਟਰ।
ਹਾਂ, ਬਿਲਕੁਲ ਪਰਿਵਾਰ ਦਾ ਹਿੱਸਾ ਮੰਨ ਮੰਨ ਸਕਦੇ ਆ, ਕਿਉਂਕਿ ਇਹ ਜਿੱਦਾਂ ਕੋਈ ਪਰਿਵਾਰ ਦਾ ਜੀ ਕੋਈ ਬਿਮਾਰ ਹੋਵੇ, ਜਿੰਨਾ ਦਿਮਾਗ ਤੇ ਬੋਝ ਉਦੋਂ ਹੁੰਦਾ ਓਨਾ ਹੀ ਇਹਦਾ ਹੁੰਦਾ।
ਉਹ ਉਹਨੇ ਹਾਂ
ਚਲੋ, ਬਹੁਤ ਵਧੀਆ ਲੱਗਾ ਜੀ।
ਠੀਕ ਹੈ।
ਸੋ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਆ, ਕਮੈਂਟ ਜ਼ਰੂਰ ਕਰਿਓ ਜੋ ਸਾਡੀ ਗੱਲਬਾਤ ਹੋਈ ਆ, ਤੇ ਨਾਲ ਦੀ ਨਾਲ ਇੱਕ ਸਲਾਹ ਵੀ ਆ ਕਿ ਮੋਡੀਫਿਕੇਸ਼ਨ ਕਰਾਓ ਜੀ, ਸਦਕੇ ਕਰਾਓ, ਪਰ ਮੋਡੀਫਿਕੇਸ਼ਨ ਉਸ ਮਕੈਨਿਕ ਕੋਲ ਕਰਾਓ ਜਿਹਨੂੰ ਜਾਣਕਾਰੀ ਆ। ਤੇ ਏਜੰਸੀ ਕੋਈ ਮਾੜੀ ਨਹੀਂ, ਟਰੈਕਟਰ ਕੋਈ ਮਾੜਾ ਨਹੀਂ, ਮਾਲਕ ਕੋਈ ਮਾੜਾ ਨਹੀਂ, ਮਾਲਕ ਸਾਰੇ ਚੰਗੇ ਹੁੰਦੇ ਆ, ਕਿਉਂਕਿ ਜਿਨ੍ਹਾਂ ਨੇ ਇੰਨੇ ਪੈਸੇ ਲਾ ਕੇ ਏਜੰਸੀ ਖੋਲੀ ਹੁੰਦੀ ਆ, ਡਿਸਟ੍ਰੀਬਿਊਸ਼ਨ ਲਈ ਹੁੰਦੀ ਆ, ਉਹ ਕੋਈ ਮਾੜਾ ਨਹੀਂ ਹੁੰਦਾ। ਸਿਰਫ ਕਿਤੇ ਨਾ ਕਿਤੇ ਆ ਕੇ ਜਿਹੜੇ ਅੰਦਰੂਨੀ ਬੰਦੇ ਆ, ਮਕੈਨੀਕਲ ਵਰਕਸ਼ਾਪ ਦੇ ਵਿੱਚ ਆ, ਜਾਂ ਜਾਣਕਾਰੀ ਦੀ ਘਾਟ ਹੋਣ ਕਰਕੇ ਕਈ ਵਾਰੀ ਜ਼ਿਮੀਂਦਾਰ ਦਾ ਹੱਦੋਂ ਵੱਧ ਨੁਕਸਾਨ ਜਿਹੜਾ ਉਹ ਕਰ ਦਿੰਦੇ ਆ, ਜਿਸ ਤਰ੍ਹਾਂ ਇਸ ਟਰੈਕਟਰ ਨਾਲ ਵਾਪਰਿਆ। ਸੋ ਕਮੈਂਟ ਕਰਕੇ ਦੱਸਿਓ ਵੀ ਇਹ ਗੱਲਬਾਤ ਤੁਹਾਨੂੰ ਸਾਰੀ ਕਿਵੇਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਦੀ ਵੀਡੀਓ ਇੱਥੇ ਕਰਦੇ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।